ਉਹ ਕਾਲੀ ਵੱਛੀ ਦਾ ਲਾਇਆ, ਉਹ ਲੈ ਲੈ ਜੇ ਤੇਰੇ ਦਿਮਾਗ 'ਚ ਆਉਂਦੀ ਤਾਂ।
वो नहीं लेनी, हम लाख वाली गाय नहीं लेंगे।
ਕਿੰਨੇ ਦੀ ਦਿਨਾ ਉਹ?
ਤੈਨੂੰ ਦੱਸਿਆ ਕਿ ਮੈਂ ਇੱਕ ਦਸ ਦੀ ਲੈ, ਇੱਕ ਦਸ ਦੀ ਲੈ ਯਾਰ, ਤੂੰ ਕਦੋਂ ਬਈ ਯਾਰ ਐਡੀ ਵਾਰ ਖੀਰੀ ਕੌਣ ਦੇਊਗਾ?
ਕਿੰਨੇ ਦੀ? ਓ ਯਾਰ 10। ਓਏ ਆਹੋ ਯਾਰ, ਉਹ ਪਰਲੀ
ਉਹ ਪੰਜ ਦੀ ਲੈ ਜਾ, ਭੈਣ ਦੀ ਲੈ ਹੋਰ ਯਾਰ।
ਲੈ।
ਹੁਣ ਇਹ ਜਿਹੜੀਆਂ ਬੱਚੀਆਂ ਬਈ ਬਲਕਾਰ ਯਾਰ ਕਿੱਥੋਂ ਮਿਲਣਗੀਆਂ? ਖੀਰੀਆਂ ਬੱਚੀਆਂ ਨੇ ਦੋਨੇ ਬਈ।
ਜੋੜਾ ਦੱਸ, ਜੋੜਾ ਕਿੰਨੇ ਦਾ ਕਰਨਾ? ਜੋੜਾ ਹੀ ਦੱਸ ਦੇ।
ਜਾਂ ਦੋ ਵੀਹ ਦੀਆਂ ਲੈ ਜਾ,
ਇੱਕ 10 ਤੇ ਇੱਕ 5 ਤੇ ਇੱਕ ਲੈ।
15 ਲਾ ਲੈ ਫਿਰ, 15 ਕਹਿ ਲੈ।
ਕੋਈ ਰਾਹ ਪਾਉਣਾ ਵੇਚਣ ਵਾਲਾ?
ਤੂੰ ਦੱਸ ਲੈ ਯਾਰ ਮੈਨੂੰ, ਦੱਸ ਜੋੜਾ ਆਏਗਾ
ਖੜਾ ਹੋ। ਕਿੰਨੇ ਦਾ ਜੋੜਾ ਸਾਡੇ ਵਾਸਤੇ? ਸਿੱਧੀ ਜੋੜ ਜੋੜ ਨਖਰਾਈ, ਹਾਂ ਜਾਂ ਨਾ ਬਾਜਵਾ।
ਤੂੰ ਹੀ ਕਹਿ ਦੇ ਯਾਰ ਬਲਕਾਰ ਵੀ, ਤੂੰ ਕਹਿ ਦੇ ਬਾਬਾ ਵੀ ਇਹਨੇ ਦੇ ਥਣ ਯਾਰ, ਮੈਂ ਤੈਨੂੰ ਪੁੱਛ ਕੇ ਦੂੰਗਾ ਇਹ ਜਾ।
ਤੂੰ ਕਹੇ ਇੱਕ ਵਾਰੀ ਯਾਰ, ਮੈਂ ਕਹਿੰਦਾ ਮੈਨੂੰ ਦੇ ਦੇ, ਡੇਢ ਦਾ ਦੇ ਦੇ, ਦੇ ਦੇਗਾ?
ਡੇਢ ਦਾ ਕਿਹੜਾ ਦੂਸਰਾ ਹੈ
ਫਿਰ ਤੂੰ ਮੈਨੂੰ ਐਂ ਕਹਿ ਵੀ ਐਂ ਥਾਂ ਲੱਗਣਗੇ ਬਸ, ਹਾਂ ਜਾਂ ਨਾ ਜਮਾ।
ਕੀ ਨਹੀਂ ਕਹੂੰ ਫਿਰ ਮੈਂ ਮੁੜ ਕੇ ਕਹੀਂ ਨਾ ਮੈਨੂੰ ਵੱਧ ਘੱਟ।
ਹਾਂ ਕਈ ਹਾਂ ਹਾਂ
2,05,000 ਨਹੀਂ ਹੋਣਗੀਆਂ ਬਈ। ਚਿੱਤ ਮੰਨਦਾ ਥਣ ਕਿੱਥੇ, ਚਿੱਤ ਮੰਨਦਾ ਗਾਲੀਆਂ ਗੱਲਾਂ ਦਾ ਖੀਰੀਆਂ ਨੇ ਦੋਨੇ ਮੂੰਹੋਂ। ਹਾਂ ਖੀਰੀਆਂ ਨੇ, ਹਾਂ ਮੜੀ ਭਾਲ ਕਰ ਗਈ ਹੁਣ। ਤੋਰ ਦੇ ਦੋਨੇ ਖੋਲ ਕੇ ਤੋਰ, ਕੱਲੀ ਕੱਲੀ ਤੋਰ, ਦੋਨੋਂ ਨਹੀਂ ਲੱਗ ਲਾ, ਇਕੱਠੀਆਂ ਤੋਰ ਬਾਈ ਨੂੰ ਦਿਖਾਣੀ ਚਾਹੁੰਦੀ। ਬਾਲੀਆਂ ਚੰਗੀਆਂ ਬੱਛੀਆਂ ਨੇਗੀਆਂ ਵਰਗਾ। ਉਹ ਲੈ ਜਾ, ਮੈਂ ਚੌੜਾ ਨਹੀਂ ਹੁੰਦਾ ਪੁੱਤ, ਮੈਂ ਤਾਂ ਵੇਚ ਕੇ ਖੁਸ਼ ਆ ਯਾਰ।
ਚੌੜਾ ਹੋ ਜਾਣਾ ਤੂੰ। ਰੀਹੀ ਗਿਆ ਤੈਨੂੰ ਲੱਗਦਾ ਘੱਟ ਕਹਿ ਗਿਆ।
ਤੇ ਹੱਡਾਂ ਕਰਦਾ ਰੋੜੀ ਦੀ ਭੈਣ ਜੋਦਾ ਆਪ ਨੂੰ ਨਹੀਂ ਲੈਤੀ ਬਲਕਾਰ ਯਾਰ ਕਿਸੇ ਨੇ।
ਵੇਖੀ ਕੀ ਆ, ਵੇਖੀ ਹੈ ਕੀ ਆ, ਦੱਸੀ ਇਧਰ ਚਾ
ਕੀ ਹੈ ਕੋਈ
ਮੈਂ ਇਹਨੂੰ ਕਿਹਾ ਸੀ ਮੈਂ 5.5 ਦੀ ਲੈ ਯਾਰ।
ਹਾਲ ਤਾਂ ਵੇਖ ਲੈ ਪਹਿਲਾਂ, ਹਾਲ ਤਾਂ ਵੇਖ ਲੈ ਇਹਦਾ, ਲੈ ਹੈਗਾ ਕਾਂ ਨਹੀਂ ਰਾਜਦਾ, ਲੈ ਦੱਸ।
ਹੋਰ ਪੰਜ ਲੈ ਲਈ।
ਉਹ ਨਾ ਉਹ ਯਾਰ ਬਲਕਾਰ 2,05,000 ਦੇ ਵਾਢਾ ਨਹੀਂ ਹੁੰਦਾ, ਇਦੋਂ ਘੱਟ ਨਹੀਂ ਹੁੰਦੀਆਂ ਬਲਕਾਰ।
ਕਿੰਨੇ ਦੀਆਂ ਫਿਰ ਯਾਰ? ਜਾਂ ਵਾਢਾ ਪਾ ਦੇ ਮੈਨੂੰ।
ਨਾ ਆਪਾਂ ਵੇਚੀਏ, ਕੋਈ ਗੱਲ ਨਹੀਂ, ਕੱਚੀਆਂ ਨੇ 4 ਦਿਨ ਸਾਂਭ ਲਾਂਗੇ, ਗਾਂ ਵਾਲੇ ਆਪ ਤੇ ਵੇਚ ਲਾਂਗੇ। ਹੁਣ ਇਹ ਘਾਟਾ ਨਾਲ ਵੇਚ ਕੇ ਬਲਕਾਰ ਕੀ ਖੱਟਾਂਗੇ ਵੀਰੇ ਯਾਰ? ਜੇ ਦਿਹਾੜੀ ਬਣਦੀ ਹੋਵੇ 2-4 ਹਜ਼ਾਰ ਆਪਾਂ ਫੜਾ ਦੀ ਝੋਲੀ ਚ ਬਾਜੂ।
60 ਦੀਆਂ ਹੁੰਦੀਆਂ।
ਮੈਂ ਕਿਹਾ ਨਹੀਂ ਹੁੰਦੀਆਂ, ਦੋ ਦੋ ਤੋਂ ਤਾਹਾਂ ਚੱਲੂ ਗੱਡੀ ਯਾਰ, ਥੱਲੇ ਨਹੀਂ ਹੁੰਦੀ ਪੈਸਾ।
ਕਿੰਨੇ ਦੀਆਂ ਫਿਰ ਹੁਣ?
ਵੇਚ ਕੱਲ ਨੂੰ ਤੜਕੇ ਲੈਣ ਜਾਵਾਂਗੇ ਯਾਰ, ਹੁਣ ਘਾਟਾ ਖਾ ਕੇ ਉਹ ਅੱਜ ਗੱਬਣਾ ਨਹੀਂ ਐ ਵੇ, ਗੱਬਣਾ ਬੱਛੀਆਂ ਨੇ, ਅੱਜ ਵੇਚ ਕੇ ਬਲਕਾਰ ਘਾਟਾ 20-30 ਹਜ਼ਾਰ ਖਾ।
ਹੁਣ ਹਾਂ ਨਾ ਕਿੰਨੇ ਦੀ ਆ?
ਹਾਂ ਬਸ 2 ਲੱਖ 2,02,000 ਦੀਆਂ ਲੈ ਜਾ ਬਸ, ਹੋਰ ਨਹੀਂ।
ਹਾਂ ਜਾਂ ਨਾ ਜਾਵਾਂ? ਕਿੰਨੇ ਦੀ ਤਾਇਆ ਇਹ?
ਇਹਦਾ ਰੇਟ 1.10।
ਹੈਂ
अन्ना जाना पड़ेगा मेरे को,
ਮੰਡੀ?
उसके पास जाना पड़ेगा।
ਹਾਂ, ਉਹ ਵੇਚਣੀ ਕਿੰਨੇ ਦੀ ਆ?
1.10 ਮੁੱਲ ਹੈ। ਇੱਕੋ ਹੀ ਕਹਿ ਗਿਆ, ਦੁਬਾਰਾ ਤਾਂ ਨਹੀਂ ਪੁੱਛਦਾ।
ਹਾਂ, ਇੱਕੋ ਹੀ। ਹਾਂ
95 ਹੀ ਲੈ ਜਾ।
ਤਾਇਆ, ਪਾਸਾ ਪੂਸਾ ਵੀ ਬਹੁਤ ਹੈਗਾ।
ਆ ਤੇਰੇ ਕੋਲ ਆ ਭਰਾਵਾ ਜਿਹੜਾ ਕੁਛ ਹੈਗਾ।
ਦੇਖ ਤੂੰ ਪਾਸਾ।
ਆ ਤੇਰੇ ਕੋਲ ਆ ਭਰਾਵਾ ਜਿਹੜਾ ਕੁਛ ਹੈਗਾ।
चेयर भी देख लो है।
ਸਾਰਾ ਕੁਝ ਹੀ ਤਾਂ ਖਰਾਬ ਹੈ, ਤੂੰ ਰਹਿ ਨਹੀਂ ਦੇ।
ਹਾਂ
ਸਹੀ ਹੈ।
ਹਾਂ।
ਉਹ ਛੱਡ ਯਾਰ, ਤੂੰ ਦੱਸ ਕਿੰਨੇ ਦੀ ਕਰਨੀ ਹੈ ਸਾਰੀ।
ਨਾਸਰ ਦੀ ਵੇਚਦੇ ਬਾਬਾ ਯਾਰ, ਇੱਕੋ ਹੀ ਵਾਰੀ ਚ ਕਹਦੇ ਬਲਕਾਰਿਆ ਯਾਰ।
ਉਹ ਯਾਰ ਤੂੰ ਪਹਿਲਾਂ ਕੀ ਕਹੀ ਜਾਂਦਾ ਸੀ, ਹੁਣ ਤੂੰ ਕੀ ਕਹੀ ਜਾਂਦਾ ਹੁਣ?
ਫਿਰ ਤੂੰ ਦੱਸ ਦੇ, ਕੋਈ ਨਹੀਂ।
ਐਂ ਤਾਂ ਗਾਹਕ ਵੀ ਅਗਲਾ ਕਹਿੰਦਾ ਘੰਟਾ ਹੋ ਗਿਆ ਤੂੰ ਕੀ ਮੰਗੀ ਜਾਂਦਾ, ਹੁਣ ਇਹ ਕੀ ਮੰਗ।
ਚੱਲ ਸਾਡੇ ਮਾਝੀ ਦੀ ਕਰ ਦੇ, ਆਹੀ ਕੁਛ ਕਿਹਾ ਸੀ ਤੈਨੂੰ ਮੈਂ।
ਸਾਡੇ ਲਿਖੀ ਦੀ ਹੁੰਦੀ ਆ।
ਨਹੀਂ ਬਾਬਾ, ਇਹਦੀ ਆ ਯਾਰ ਗਾਂ ਹੋਣੀ ਨਹੀਂ ਹੋਣੀ ਨਹੀਂ।
ਹੈਂ, ਕਿੰਨੇ ਦੀ ਹੋਊਗੀ?
ਕਿੰਨੇ ਦੀ ਵੇਚਣੀ ਆ ਕਾਲੇ? ਇੱਕੋ ਹੀ ਵਾਰ ਵਰਕਾਰਿਆ ਯਾਰ, ਤੂੰ ਦੱਸ ਦੇ ਵੀ ਐ
ਤੂੰ ਇੱਕੋ ਵਾਰੀ ਕਹਦੇ ਵੀ ਜੇ ਤਾਂ ਚੰਗੀ ਲੱਗੀ ਤਾਂ ਸਾਨੂੰ ਅਗਲੇ ਨੂੰ ਚੁੱਪ ਕਰ ਜਾਂਗੇ ਯਾਰ।
ਬਸ ਲਾਂਗ ਹੋਰ ਘੱਟ ਦੇ ਜੀ ਯਾਰ। ਫਿਰ ਮੇਰੀ ਤਾਂ ਇੰਨੀ ਕੀ ਕੰਪੈਸਿਟੀ ਆ, ਉਹ ਆਪ ਉੱਚੀ ਲਈ ਬੈਠਾ, ਹੁਣ ਮੈਂ ਤੈਨੂੰ ਕਹਾਂ ਕੀ?
ਲੈ ਦੱਸ, ਤੂੰ ਮਾਝੀ ਕਹੀ ਜਾਂਦਾ ਸੀ, ਤੂੰ ਹੁਣ ਉਹੀ ਗੱਲਾਂ ਕਰੀ ਜਾਣ ਲੱਗ ਪਿਆ ਤੁਸੀਂ।
ਨਾ ਯਾਰ, ਤੈਨੂੰ ਆਹ ਗੱਲ ਤਾਂ ਆਖੀ ਨਹੀਂ, ਰਬਾ ਉੱਤੀ ਉਦੋਂ ਕਿਹਾ ਬਲਕਾਰਿਆ, ਤੈਨੂੰ ਝੂਠ ਥੋੜੀ ਬੋਲੂ ਯਾਰ।
ਬਸ ਉਹ ਜਾ ਯਾਰ, ਪੈਂਤ ਨੂੰ ਵੱਛੀ ਹੁੰਦੀ ਆ।
ਦੱਸ, 70,000 ਦੀ ਬੱਚੀ ਮੰਗਦਾ, 70,000 ਦੀ ਬੱਚੀ ਮੰਗਦਾ, ਸਿੱਧੀ ਜੀ ਗੱਲ, 70 ਦੀ। ਫਿਰ ਹੋਰ ਕੀ? ਹਾਂ ਨਾ ਕੀ ਜਾਂ ਜੋੜ ਉੱਤੇ ਖਿੱਚ ਲਾ ਯਾਰ ਬਾਬਾ ਮਾਝੀ ਤੋਂ।
ਕਿੰਨੇ ਤੋਂ?
आंचल नहीं है बड़े भाई।
ਉਹ ਤੋਰੀ ਮਾੜੀ ਜਿਹੀ ਖੋਲ ਕੇ
13 14 ਤਰੀਕ ਨੂੰ। ਉਹ ਛੋਟੀ ਕਿਉਂ ਐ?
थल्ले आंचल
ਬਲੂਣ ਬੈੜ ਇੰਨੀ ਕੋਈ ਤਿਆਰ ਨਹੀਂ ਹੁੰਦੀ।
कौन आया है? हाँ हाँ।
ਹੁੰਦੀ ਆ ਪੈਂਤ ਨੂੰ।
ਮੈਂ ਤਾਂ ਬਾਬਾ ਤੈਨੂੰ ਕਹਿ ਜਾਂਦਾ ਯਾਰ।
ਫਿਰ ਹੋਰ ਕੀ ਆ, ਫਿਰ ਇਹ ਚ ਕੀ ਆ? ਚੱਲ ਦਲਾਲੀ ਵਾਲੇ ਉੱਤੇ ਮਾਰ ਦਿੰਦਾ ਯਾਰ।
ਉਹ ਯਾਰ ਮੈਂ ਉਹੋ ਜਿਹੇ ਪਿੱਛੇ ਤੈਨੂੰ ਥੋੜੀ, ਹੁਣ ਤੂੰ ਤੇਰਾ ਢਿੱਡ ਥੋੜੀ ਮਾਰਾਂਗੇ ਅਸੀਂ।
ਹੈਂ, ਫਿਰ ਹੋਰ ਕੀ ਆ? ਫਿਰ ਹੁਣ ਕੀ ਫਰਕ ਆ ਫਿਰ? ਹੈਂ,
ਕਾਲੇ ਉਰੇ ਆ ਯਾਰ, ਹੱਥ ਉੱਤ ਫੇਰ ਮਾਰ ਲਈ, ਉਰੇ ਆ।
ਉਹ ਬਾਹੇ ਤਾਂ ਮਾਰਿਆ ਤੜਕੇ ਬਹੁਤ ਵੇਖ ਲੈ ਤੂੰ ਉਧਰ ਮਹਿੰਗਾ।
ਮੈਂ ਇਹਨੂੰ 82,000 ਦੀ ਬੱਚੀ ਕਹਿਤਾ ਬਾਬਾ, 70 ਤੋਂ ਦਲਾਲੀ ਉੱਤੇ ਕਹਿੰਦਾ, ਦੱਸ ਕੀ ਕਰਨਾ ਹੈ?
ਉਹ ਬਾਈ ਵੇਚਣੀ ਆ ਤਾਂ ਉਹ ਯਾਰ 80 ਦਾ ਸੁਣ ਗਿਆ ਇਹਨੇ, ਬਾਈ ਨੇ 80 ਕਹਿਤਾ ਬਹੁਤ ਚਿਰ ਦਾ।
80 ਦੀ ਦੇ ਦਾਂਗੇ ਜੇ ਲਿਜਾਣੀ ਆ। ਲੱਗੀ ਜਾਂਦੇ ਪੈਸੇ।
ਖਿੱਚ ਲੈ ਯਾਰ ਬਲਕਾਰਿਆ, ਕਾਹਦੇ ਪਿੱਛੇ ਆਪਦੀ ਉੱਚੀ ਐ ਇੱਥੇ ਐ ਲਾ ਲਾ।
ਉਹ ਨਹੀਂ ਛੋਟੀ ਆ ਯਾਰ, ਪਤਾ ਕੀ, ਉਹ ਗੱਲ ਸੁਣੋ, ਗੱਲ
ਮੈਂ ਤੈਨੂੰ ਸਿੱਧੀ ਗੱਲ ਦੱਸਾਂ,
ਲਾਗਤ ਵੀ ਨਹੀਂ ਪੂਰੀ ਹੁੰਦੀ।
ਤਾਂ ਸੁਣੋ, ਉਹ ਗੱਲ ਤਾਂ ਸੁਣ ਲਓ ਮੇਰੀ, ਗੱਲ ਮੇਰੀ ਸੁਣੋਗੇ?
ਇੱਥੇ ਨੁਕਸਾਨ ਕਰੀ ਜਾਂਦੀ ਇਹਦਾ।
ਥੋੜਾ ਜਿਹਾ ਥਣ ਥੁਣ ਹੁੰਦਾ ਨਾ ਤੇ ਗਾਂ ਉਹ ਨਹੀਂ ਯਾਰ ਬਾਈ, ਉਹ ਛੋਟਾ ਥਣ ਪੈਸੇ ਵਾਲਾ ਥਣ, ਤਿੱਖਾ ਥਣ ਹੁੰਦਾ।
ਹੁਣ ਤਾਂ ਕੱਢੂ ਯਾਰ, ਪਹਿਲਾਂ ਤਾਂ ਹੈਗੀ ਆ ਮੂੰਹੋਂ ਦੂ ਖੀਰੀ ਆ।
ਤਾਂ 73 ਦੀ ਕਰ ਦਿੰਦਾ ਯਾਰ।
ਨੋ
ਉਹ ਨਹੀਂ
ਉਹ ਚੱਲਣ ਦਿਓ
ਨੋ ਨੋ,
ਮਖਿਆ, ਉਹ ਨਹੀਂ, ਮੈਂ ਤੇਰੀ ਗੱਲ ਮੰਨ।
ਯਾਰ, ਹੁਣ ਕਿਉਂ ਐ ਕਰੀ ਜਾਂਦੇ ਆ?
ਨਹੀਂ ਨਹੀਂ ਯਾਰ ਭਰਾਵਾ, ਨਹੀਂ ਸ਼ਿੰਗਾਰਿਆ ਬਾਈ, ਮਾਰ
ਹੈਂ,
ਜਾਂ ਤੈਨੂੰ ਲਾਂਗ ਛੋੜਾ ਫੜ ਕੇ ਲੈ ਜਾ ਬੱਚੀ ਹੁਣ ਐਵੇਂ
ਪੈਂਦੀ ਆ। ਹਾਂ, ਸੋ ਮਾਰ ਪੈਂਦੀ ਇੱਥੇ ਵੀ 3-4 ਹਜ਼ਾਰ ਦੀ।
ਜੇ ਤਾਂ ਦੇਣੀ ਹੋਈ ਤਾਂ ਦੇ ਦਿਓ।
ਲਾਂਗ ਛੋੜਾ।
ਮੈਂ ਪੁੱਛਦਾ ਖੜੀ, ਉਰੇ ਆ ਕਰਨ, ਉਰੇ ਆ, ਉਰੇ ਆ, ਉਰੇ ਆ।
ਉਹ ਮੈਂ
75 ਚੋਂ 1000 ਛੋੜ ਚੱਲ ਲੈ ਕੇ ਚੱਲ
ਨਾ ਜੀ,
नहीं लेनी, नहीं लेनी।
ਯਾਰ, ਤੁਰ ਪਾ ਤੂੰ। ਕਮਾਲ ਕਰੀ ਨਾ, ਓਏ ਛੱਡ ਦੇ ਯਾਰ।
ਨਹੀਂ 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 ਹੁੰਦੀ ਵੀਰਾ, ਨਹੀਂ ਹੁੰਦੀ ਵੀਰਾ।
ਓ ਚਰਨ ਰੇ ਬਾਈ ਬਣੇ, ਖੜ ਜਾ, ਛੱਡ ਦੇ ਤੂੰ ਵੀ। ਉਰੇ ਆ ਬਾਈ ਮੇਰੇ, ਉਰੇ ਆ, ਉਰੇ ਆ, ਉਰੇ ਆ, ਉਰੇ ਆ।
जाके नहीं लेनी।
ਉਹ ਗੱਲ ਤਾਂ ਸੁਣ ਲੈ, ਫੜ ਤੂੰ ਵੀਰ ਬਣਿਆ, ਵੀਰ ਬਣਿਆ, ਫੜ ਲਾ ਅਖਲਾ।
70 में दो कम क्यों?
ਉਹ ਨਹੀਂ ਯਾਰ, ਤੂੰ ਚੱਲ ਯਾਰ ਬਸ।
ਕਿੰਨੇ ਦੀ ਹੈ? ਨਹੀਂ ਨਹੀਂ।
ਦੱਸ ਨਹੀਂ ਰੱਖਣੀ ਆ ਉਹ ਤਾਂ ਅੱਗੇ।
ਹਾਂ, ਮੈਂ ਤਾਂ ਕੁਝ ਨਹੀਂ, ਮੈਂ ਤਾਂ ਉਹੀ ਕਿਹਾ ਤਾ ਜਿਹੜਾ ਕੁਝ ਕਿਹਾ।
ਕੀ ਕਹਤਾ ਤੂੰ?
ਆ ਫੜ ਲੈ ਫਿਰ ਲੈ। ਉਹ ਮੈਂ ਉਹਨੂੰ ਉਹ ਹੋ ਗਿਆ ਕੇਸ ਤਾਂ ਹੋ ਗਿਆ ਸੀ।
ਬਾਬਾ ਕਰਾਵਾਂ ਯਾਰ, ਮੈਂ ਕੀ ਕਹਿੰਦਾ, ਕੀ ਕਿਹਾ?
ਓ ਯਾਰ ਮੈਂ ਇਹਨੂੰ ਮੱਝ ਚੋਂ ਲਾਂ ਖਾਮ ਕਹਿਤਾ, ਇਹ ਪੈਣ ਦੀ ਸਾਢੇ ਪੈਣ ਦੀ ਕਹਿੰਦਾ।
ਉਹ ਬਾਈ ਉਹ 70 ਦੀ ਆਂਦਾ ਸੀ, ਮੈਂ ਦੋ ਉਹ
दो दो कम 70 की होती है, लेना नहीं लेनी।
ਉਹ ਯਾਰ ਜਿਵੇਂ
ਓ ਨਹੀਂ
हाँ चल है नहीं बल्कि निकल यार।
74 ਦੀ ਕਰਦੇ ਮੈਂ।
ਚਰਨਾ, ਕੋਈ ਨਹੀਂ।
दलाली के भैया तो गामा हमारे को मार दो।
ਓਏ ਹੋਣ ਦੇ ਲਾ।
ਉਹ ਮੈਂ ਹੁੰਦੀ ਹੁੰਦੀ ਤਾਂ ਟੋਟਾ ਨੁਕਸਾਨ ਵਾਲਾ ਕਰੀ ਜਾਂਦੀ ਐ।
ਉਹ ਮੈਂ ਤੁਹਾਨੂੰ ਇੱਕ ਦੱਸਾਂ, ਇਹਨੇ ਘਰੇ ਜਾ ਕੇ ਸੂਪ ਨਾ ਮੁੜ ਕੇ ਬਾਹਲਾ ਕਰੂਗੀ।
ਨੁਕਸਾਨ ਵਾਲਾ ਕਰਦੀ ਐ।
ਹੁਣ ਕੀ ਕਹਿੰਦਾ ਤੂੰ? ਜੇ ਲੈਣੀ ਹੈ ਤਾਂ
ਘਰੇ ਦੁੱਧ ਦੇ ਵਾਲਾ
ਉਹ
ਗਾਂ ਡਰਾਮਾ ਕਰਿਆ
ਆ।
ਯਾਰ ਉਹ 72 ਦੀ ਆਂਦਾ ਯਾਰ, 70 ਦੀ ਆਂਦਾ, 72 ਦੀ ਕਰ ਦੇਣਾ।
ਉਹ ਐ ਤਾਂ ਕਿਹੜਾ ਦਿੰਦਾ ਫਿਰ, ਐ ਤਾਂ
ਤੂੰ ਕੀ ਕਹਿੰਦਾ? ਆਏ ਤਾਂ ਕਹੀ ਆ।
ਮੈਂ ਕਹਿਤਾ ਮੈਂ ਵੀ ਜੇ ਤਾਂ ਚੰਗੀ ਲੱਗਦੀ ਤਾਂ ਮੈਂ ਉਹਨੂੰ ਫੜ ਕੇ ਫੜਾ ਦੇਣਾ।
ਪਤਾ ਨਹੀਂ।
ਮੈਂ ਕਹਿ ਬੈਠਾ ਮੂੰਹ ਚੋਂ ਭਾਈ ਦਾ ਨਹੀਂ 74,000 ਦੀ ਆ। ਉਹ ਛੱਡ ਦੇ, ਚੱਲ ਵੇਖ ਅਜੇ ਹੋਰ ਵੇਖ, ਮਾ ਅਜੇ ਹੋਰ ਵੇਖ।
ਉਹਨਾਂ ਫੜਾ ਯਾਰ
ਉਹ ਨਹੀਂ ਹੈ ਨਹੀਂ, ਉਹ ਤੇਰੀ ਸੌ ਲੱਗੇ ਮੈਂ ਕਿਹਾ ਹੋਰ
ਤੂੰ ਮੇਰੀ ਗੱਲ ਲੈ ਆ ਯਾਰ, ਖੜ ਜਾ। ਗਾਂ 75 ਦੀ 500 ਛੋੜ ਹੈ।
ਹਜ਼ਾਰ ਛੋੜ ਆ ਬਸ ਫਿਰ, ਹਜ਼ਾਰ ਹਜ਼ਾਰ ਛੋੜ ਆ, ਹਜ਼ਾਰ।
ਉਹ ਬਾਪਾ
ਓਏ
ਇਹ ਤਾਂ ਹੰਡੀ ਵਾਲੀ ਆ।
कल था तो पाना पड़ेगा, बोलेगा तो डालना पड़ेगा ना, नहीं ना मेरे को।
ਮਾੜੀ ਨੱਪ ਲੋ ਖਾਂ ਯਾਰ।
ਕਿੰਨੀ ਕੀ ਹੋਈ ਬਈ?